ਕਲਾਸ਼ ਬਰਾਮਦ ਹੋਈ ਹੈ ਉਹ ਨਹੀਂ ਮੁਲਾਜ਼ਮ ਸਾਹਿਬ ਸਾਡੇੋਂ ਤੋਂ ਪਹਿਲਾਂ ਹੀ ਆਏ ਨੇ ਹਾਲਾਤ ਇੰਨੇ ਮਾੜੇ ਨੇ ਇਥੋਂ ਦੇ ਕਿ ਡੇਲੀ ਇੱਥੇ ਮੇਰੇ ਖਾਲੇ ਹਜ਼ਾਰਾਂ ਦੇ ਹਿਸਾਬ ਨਾਲ ਕੇ 11000 ਨਸ਼ਾ ਕਰਦੇ ਨੇ ਆਣ ਕੇ ਪੁਰ ਬਟਾਲੇ ਦੇ ਵਿੱਚ ਨਸ਼ਾ ਇੰਨਾ ਵਿਕ ਰਿਹਾ ਹੈ ਟਿਕਟਾ ਵਾਂਗੂ ਨਸ਼ਾ ਵਿਕ ਰਿਹਾ ਹਰ ਜਗ੍ਹਾ ਨਸ਼ਾ ਵਿਕ ਰਿਹਾ ਹੈ ਇਹ ਭਾਜੀ ਬਾਹਰਲਾ ਸਿਲਮਾ ਪੈਂਦਾ ਹੈ ਕਿ ਬਟਾਲੇ 'ਚ ਇੱਕ লাশ ਬਰਾਮਦ ਹੋਈ ਹੈ ਉਹ ਨਹੀਂ ਮੁਲਾਜ਼ਮ ਸਾਹਿਬ ਸਾਡੇੋਂ ਤੋਂ ਪਹਿਲਾਂ ਹੀ ਆਏ ਨੇ ਪੱਤਰਕਾਰ ਵੀ ਸਾਡੇ ਤੋਂ ਪਹਿਲਾਂ ਹੀ ਪਹੁੰਚੇ ਸੀ ਆਣ ਕੇ ਵੇਖਿਆ ਹਾਲਾਤ ਇੰਨੇ ਮਾੜੇ ਨਸ਼ੇ ਦੇ ਕਾਰਨ ਇੱਕ ਨੌਜਵਾਨ ਦੀ লাশ ਇੱਥੇ ਪਈ ਵੇਖੀ ਆ ਹਾਲਾਤ ਇੰਨੇ ਮਾੜੇ ਨੇ ਇਥੋਂ ਦੇ ਕਿ ਡੇਲੀ ਇੱਥੇ ਮੇਰੇ ਖਿਆਲ ਨਾਲ ਹਜ਼ਾਰਾਂ ਦੇ ਹਿਸਾਬ ਨਾਲ ਆਣ ਕੇ ਹਜ਼ਾਰਾਂ ਨਸ਼ਾ ਕਰਦੇ ਨੇ ਆਣ ਕੇ ਇਹ ਪ੍ਰਸ਼ਾਸਨ ਨੂੰ ਬੇਨਤੀ ਆ ਕੇ ਥੋੜਾ ਜਿਹਾ ਧਿਆਨ ਦਿੱਤਾ ਜਾਵੇ ਪਰ ਬਟਾਲੇ ਦੇ ਵਿੱਚ ਨਸ਼ਾ ਇੰਨਾ ਵਿਕ ਰਿਹਾ ਹੈ ਟਿਕਟਾਕ ਵਾਂਗੂ ਨਸ਼ਾ ਵਿਕ ਰਿਹਾ ਹਰ ਜਗ੍ਹਾ ਨਸ਼ਾ ਵਿਕ ਰਿਹਾ ਜੀ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ ਕੋਈ ਕਿਸ ਦੀ ਜ਼ਿੰਮੇਵਾਰੀ ਨਹੀਂ ਆ ਕੋਈ ਜ਼ਿੰਮੇਵਾਰੀ ਸਮਝਦਾ ਨਹੀਂ ਬਾਕੀ ਅਸੀਂ ਇੱਕ ਚੀਜ਼ ਕਹਿਣੀ ਆ ਕਿ ਪੰਜਾਬ ਦੀ ਜਵਾਨੀ ਨਸ਼ੇ 'ਚ ਖਤਮ ਹੋ ਰਹੀ ਹੈ ਆ ਤੁਹਾਡੇ ਸਾਹਮਣੇ ਹਾਲਾਤ ਨੇ লাশ ਬਰਾਮਦ ਹੋਈ ਏ ਇਥੋਂ ਇਹ ਨੌਜਵਾਨ ਪਤਾ ਨਹੀਂ ਕਿਥੋਂ ਦਾ ਬਟਾਲੇ ਦਾ ਬਾਹਰ ਦਾ ਅੰਦਰ ਦਾ ਵਾ ਇਹ ਨਹੀਂ ਪਤਾ ਬਾਕੀ ਪੁਲਿਸ ਪ੍ਰਸ਼ਾਸਨ ਪਹੁੰਚਿਆ ਲੈ ਕੇ ਗਏ ਨੇ ਉਹਨੇ ਉਹ ਕਰਨਗੇ ਕਾਰਵਾਈ ਪਹਿਚਾਣ ਹੋ ਚੁੱਕੀ ਏ ਇਹਦੀ ਨੌਜਵਾਨ ਨਹੀਂ ਅਜੇ ਤੱਕ ਕੋਈ ਪਹਿਚਾਣ ਨਹੀਂ ਆ ਦੇਖਿਆ ਕਿੰਨੀ ਕੁ ਉਮਰ ਲੱਗਦੀ ਹੈ ਕੋਈ 20 32 ਦੇ ਲਾਗੇ ਚੱਕੇ ਹੋਗਾ ਜਿਆਦਾ ਇਸ ਜਗ੍ਹਾ ਦੇ ਉੱਤੇ ਲਗਾਤਾਰ ਹੀ ਨੌਜਵਾਨ ਨਸ਼ਾ ਕਰਦੇ ਆ ਪਾਜੀ ਡੇਲੀ ਡੇਲੀ ਸਵੇਰ ਤੋਂ ਚੱਲੂ ਹੋ ਜਾਂਦਾ 10 ਵਜੇ ਤੋਂ ਰਾਤ ਦੇ 10 ਵਜੇ ਜਾਂਦੇ ਮੇਰੇ ਹਿਸ ਦੋ ਚਾਰ ਵਾਰੀ ਮੁਲਾਜ਼ਮ ਅੱਗੇ ਆਏ ਵੀ ਪੁਲਿਸ ਨੂੰ ਵੀ ਭੇਜਿਆ ਸੀ ਇੱਥੇ ਮਾਰਿਆ ਚੱਕਰ ਉਹਨਾਂ ਭਜਾਏ ਵੀ ਉਹਨਾਂ ਨੇ ਆਣ ਕੇ ਪਰ ਅੱਜ ਇਹਦੇ ਹਾਲਾਤ ਵੇਖ ਲਓ ਕਿ ਨਸ਼ਾ ਇੱਥੇ ਇਦਾਂ ਟਿਕਟਕੂ ਆ ਬਾਕੀ ਆ ਸਨਿੰਜਾ ਤੁਹਾਡੇ ਸਾਹਮਣੇ ਆ ਕਵਰ ਕਵਰ ਕਰੋ ਉੱਥੇ ਪਤਾ ਲੱਗ ਜਾਣਾ ਸਾਰਾ ਹੀ ਕਰ ਵੀ ਜੇ ਆਪਾਂ ਸ਼ਾਇਦ ਤਲੰਗਰ ਨੇ ਇੱਥੇ ਨਾ ਭੀੜ ਜੀ ਬਣੀ ਤੇ ਵੇਖਣਾ ਇਹ ਕੀ ਗੱਲ ਹੈ ਪਤਾ ਲੱਗਾ ਵੀ ਇੱਥੇ ਯਾਰ ਲਾਸ਼ ਪਈ ਆ ਤੇ ਵੇਖ ਕੇ ਬੜਾ ਦੁੱਖਜਾ ਹੋਇਆ ਦੁੱਖਜਾ ਇਸ ਕਰਕੇ ਹੋਇਆ ਵੀ ਯਾਰ ਸਾਰੇ ਇਹ ਨਸ਼ੇਦਾਰ ਜਿਹੜੇ ਵੇਚਦੇ ਆ ਜਾਂ ਕੁਛ ਵੀ ਕਰਦੇ ਆ ਜਾਂ ਪੁਲਿਸ ਵੀ ਜਿੱਦਾਂ ਵੀ ਆ ਇਹ ਚੀਜ਼ ਨੂੰ ਰੋਕੋ ਰੋਕੋ ਕੱਲ ਹਾੜੇ ਕਿਸ ਦੇ ਘਰ ਅੱਗ ਲੱਗੀ ਕਰ ਸਾਡੇ ਘਰ ਵੀ ਅੱਗ ਲੱਗ ਸਕਦੀ ਹੈ ਇਹ ਨਸ਼ੇ ਨਾਲ ਹੀ ਨੌਜਵਾਨ ਦੀ ਮੌਤ ਹੈ ਨੋ ਹਾਂਜੀ ਨਸ਼ੇ ਨਾਲ ਹੀ ਹੋਈ ਜੀ ਕਿਉਂਕਿ ਤੁਸੀਂ ਨਹੀਂ ਜਾ ਪੰਜਾਬੀ ਸਭ ਕੁਝ ਪਿਆਜ ਹੈ ਮੇਰੇ ਕੋ ਇੰਟੀਮੀਸ਼ਨ ਆਈ ਹੈ ਅੱਭੀ ਇੱਕ ਨੌਜਵਾਨ ਆ ਉਹਦੀ ਡੈਥ ਹੋਈ ਆ ਤੇ ਅਜੇ ਉਹਦੀ ਆਈਡੈਂਟੀਫਿਕੇਸ਼ਨ ਨਹੀਂ ਹੋਈ ਤੇ ਸਾਡਾ ਫਸਟ ਹੋਊਗਾ ਵੀ ਉਹਦੀ ਆਈਡੈਂਟੀਫਿਕੇਸ਼ਨ ਕਰਵਾਈ ਜਾਵੇ ਉਹਦਾ ਪ੍ਰੋਸੈਸ ਹੁੰਦਾ 3 ਦਿਨ ਦਾ Uh, 72 ਆਵਰਸ ਦਾ ਹੋਰ 72 ਆਵਰਸ ਦਾ ਪ੍ਰੋਸੈਸ ਅਸੀਂ ਰੱਖ ਕੇ ਤੇ ਉਹਦੀ ਪਹਿਲਾਂ ਆਇਡੈਂਟੀਫਿਕੇਸ਼ਨ ਕਰਵਾ ਕੇ ਤੇ ਉਹਦੇ ਪੇਰੈਂਟਸ ਦਾ ਬਿਆਨ ਲਿਖ ਕੇ ਲੋੜਿੰਦੀ ਕਾਰਵਾਈ ਅਮਲ ਲਿਆਵਾਂਗੇ ਇਸ ਤੋਂ ਇਲਾਵਾ ਦੌਰਾਨੇ ਪੋਸਟਮਾਰਟਮ ਅਸੀਂ ਜੋ ਰਿਕੁਆਇਰਡ ਐਕਸ਼ਨਸ ਹੈਗੇ ਆ ਤਾਂ ਕਿ ਪ੍ਰੋਪਰ ਵੈਰੀਫਾਈ ਕਰਨ ਲਈ ਕਿ ਉਹਦੀ ਡੈਥ ਕਿਵੇਂ ਹੋਈ ਆ ਕਿੰਨਾ ਕਾਰਨ ਕਰਕੇ ਹੋਈ ਕਿਸੇ ਬਿਮਾਰੀ ਕਰਕੇ ਹੋਈ ਆ ਜਾਂ ਉਹ ਕਿਸੇ ਨਸ਼ੇ ਕਾਰਨ ਹੋਈ ਆ ਉਹਦਾ ਵਿਸਰਾ ਵਗੈਰਾ ਕਢਾ ਕੇ ਅਸੀਂ ਪ੍ਰੋਪਰ ਐਕਸ਼ਨ ਲਵਾਂਗੇ ਸਰ ਜੋ ਇੱਥੇ ਲੋਕ ਆਸ-ਪਾਸ ਰਹਣ ਵਾਲੇ ਉਹ ਕਹਿੰਦੇ ਕਿ ਲਗਾਤਾਰ ਹੀ ਨੌਜਵਾਨ ਬਾਹਰੋਂ ਆ ਕੇ ਜਾਂ ਲੋਕਲ ਨੌਜਵਾਨ ਵੀ ਇਸ ਜਗ੍ਹਾ ਤੇ ਨਸ਼ਾ ਕਰਦੇ ਆ ਕਈ ਵਾਰ ਪੁਲਿਸ ਨੇ ਵੀ ਛਾਪੇ ਮਾਰਿਆ ਵਾ ਜੀ ਪਰ ਹਾਲੇ ਤੱਕ ਕੋਈ ਕਈ ਤਰੀਕੇ ਦੀ ਕਾਰਵਾਈ ਨਹੀਂ ਹੋਈ ਜਦਾ ਨਤੀਜਾ ਅੱਜ ਇਹ ਆ ਕਿ ਨੌਜਵਾਨ ਦੀ ਮੌਤ ਹੋ ਗਈ ਦੇਖੋ ਜਿਹੜਾ ਨਸ਼ਾ ਕਰਨ ਵਾਲਾ ਵਿਅਕਤੀ ਹੈਗੇ ਆ ਉਹਨਾਂ ਦੇ ਖਿਲਾਫ ਅਸੀਂ ਡੈਫੀਨੇਟਲੀ ਆ ਪਿੱਛੇ ਜੇ ਤੁਸੀਂ ਦੇਖਿਆ ਵੀ ਆ ਅਸੀਂ ਸਾਰੇ ਥਾਣਿਆਂ ਨੇ ਐਫਰਟ ਕਰਕੇ ਨਸ਼ਾ ਛਡਾਊ ਇੱਕ ਸਪੈਸ਼ਲ ਸਿਵਲ ਹਸਪੀਟਲ ਦੇ ਇਸ ਦੇ ਵਿੱਚ ਅਸੀਂ ਵੱਖ-ਵੱਖ ਥਾਣਿਆਂ ਨੇ ਜਿਹੜੇ ਆ ਜਿਹੜੇ ਬੰਦੇ ਵਿਅਕਤੀ ਨਸ਼ਾ ਕਰਨ ਵਾਲੇ ਸੀ ਉਹਨਾਂ ਨੂੰ ਉੱਥੇ ਦਾਖਲ ਕਰਵਾਇਆ ਲੋੜਿੰਦੀ ਕਾਨੂੰਨੀ ਕਾਰਵਾਈ ਕਰਕੇ ਅਸੀਂ ਡੈਫੀਨੇਟਲੀ ਉਹਦੇ ਵਿੱਚ ਐਫਰਟ ਕਰ ਰਹੇ ਹਾਂ ਪਰੰਤੂ ਜਿਹੜੀ ਇਹ ਸਮੱਸਿਆ ਆ ਇਕਦਮ ਨਹੀਂ ਖਤਮ ਹੋਣੀ ਅਸੀਂ ਪੂਰੀ ਤਰ੍ਹਾਂ ਦੇ ਸਰਗਰਮ ਤੌਰ ਤੇ ਐਫਰਟ ਕਰ ਰਹੇ ਹਾਂ ਜਿਹੜੇ ਵੇਚ ਰਹੇ ਉਹਨਾਂ ਤੇ ਅਸੀਂ ਐਫਆਈਆਰ ਵੀ ਕਰ ਰਹੇ ਹਾਂ ਅੱਜ ਵੀ ਅਸੀਂ ਇੱਕ ਐਫਆਈਆਰ ਕੀਤੀ ਆ ਗਾਂਧੀ ਗਾਮ ਤੇ ਕੰਟੀਨਿਊਸਲੀ ਅਸੀਂ ਐਫਰਟ ਕਰ ਰਹੇ ਹਾਂ